ਸੰਜੂ ਜੀ, ਸਾਡੇ ਬੁੱਲੂ ਜੀ, ਰਾਜੂ ਜੀ, ਜਸਪਾਲ ਜੀ, ਸਾਡੇ ਗੋਪਾਲ, ਰਾਜਵੀਰ ਰਾਣਾ ਜੀ, ਬਲਦੇਵ ਜੀ, ਸਾਡੇ ਬੜੇਚਾ ਜੀ, ਡੱਬੂ ਜੀ, ਰਾਜਕੁਮਾਰ ਜੀ, ਰੋਹਿਤ ਜੀ, ਮੁਕੇਸ਼ ਜੀ, ਜਗਦੀਸ਼ ਜੀ, ਵੇਦ ਸ਼ਰਮਾ ਜੀ, ਰਵਿੰਦਰ ਜੀ, ਸਾਰੇ ਹੀ, ਮਿਸ਼ਰਾ ਜੀ ਬੈਠੇ ਆ, ਬਹੁਤ ਰਮੇਸ਼ ਕਵੀ ਜੀ।
ਟਾਈਮ ਨਹੀਂ ਦਿੱਤਾ ਸੀ ਉਹਨਾਂ ਨੂੰ ਬਾਅਦ।
ਚਲੋ ਕੋਈ ਨਹੀਂ, ਬਾਅਦ ਚ ਗਾਵਾਂਗੇ। Thank you. ਬਹੁਤ ਸਤਿਕਾਰਯੋਗ ਨਰਮੈਲ ਮਲਕਪੁਰ ਜੀ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਸਾਰਿਆਂ ਨੂੰ ਹੀ ਨਮਸਕਾਰ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਧੰਨਵਾਦ। ਦੇਖੋ, ਨੌ ਹਲਕੇ ਆ, 18 ਲੱਖ ਵੋਟ ਆ, ਇਹ ਪ੍ਰਮਾਤਮਾ ਦੀ ਕਿਰਪਾ ਆ। ਗੁਰਲਾਲ ਜੀ ਬੈਠੇ ਆ, ਤੁਸੀਂ ਦੇਖੋ ਵੀ ਆਪਾਂ ਸਰਪੰਚੀ ਤੋਂ ਚੱਲ ਕੇ ਕਿੱਥੇ ਤੱਕ ਪ੍ਰਮਾਤਮਾ ਨੇ ਬਖਸ਼ਿਸ਼ ਕਰੀ। ਯਾਨੀ ਆਪਣੇ ਹਲਕੇ ਦੇ ਹੀ ਦੇਖ ਲਿਓ, ਕੋਈ ਜ਼ਿਲ੍ਹਾ ਪ੍ਰੀਸ਼ਦ ਤੋਂ ਉੱਪਰ ਨਹੀਂ ਉੱਠਿਆ ਤਾ। ਪਹਿਲੀ ਵਾਰੀ ਆ ਮੈਂ ਐਮਐਲਏ ਬਣਿਆ, ਦੋ ਵਾਰੀ ਪ੍ਰਧਾਨ ਬਣਿਆ, ਮਿਨਿਸਟਰ ਰਿਹਾ, ਐਮਐਲਏ ਰਿਹਾ। ਔਰ ਜਦ ਵੀ ਮੈਂ ਮਿਨਿਸਟਰ ਬਣਿਆ, ਮੈਂ ਕਦੀ ਆਪਣੇ ਆਪ ਨੂੰ ਮਿਨਿਸਟਰ ਨਹੀਂ ਸਮਝਿਆ, ਕਦੀ ਵੀ। ਤੁਸੀਂ ਆਪ ਚੈੱਕ ਕਰ ਲਿਓ ਵੀ ਤੁਹਾਡੀਆਂ ਗਲੀਆਂ 'ਚ ਮੇਰੇ ਤੋਂ ਬਗੈਰ ਕੋਈ ਨਹੀਂ ਆਇਆ। ਆਪਣੇ ਲਾਲੜੂ ਦਾ ਕਿਆ ਹਾਲ ਥਾ, ਸਾਰੇ ਲਾਲੜੂ ਕੇ ਅੰਦਰ ਸੀਵਰੇਜ ਮੈਂ ਪਵਾਈ ਤੇ 7.5 ਸਾਲ 'ਚ ਚਾਲੂ ਨਹੀਂ ਕਰ ਸਕੇ। ਆ ਬਾਬਲਪੁਰੀ ਭਵਨ ਬਣਿਆ, ਧਰਮਸ਼ਾਲਾ ਬਣੀ, ਸ਼ਮਸ਼ਾਨ ਘਾਟ ਤੇ ਕਿੰਨੇ ਪੈਸੇ ਲੱਗੇ, ਗਊਸ਼ਾਲਾ ਨੂੰ ਵੀ ਦੇ, ਨਵੀਂ ਗਊਸ਼ਾਲਾ ਵੀ ਬਣਾਈ, sewerage, water supply, street light, road। ਅੱਜ ਵੀ ਤੁਸੀਂ ਘਰ ਤੋਂ ਜੇ ਬਾਹਰ ਨਿਕਲੋਗੇ ਨਾ, ਇੱਕ ਇੱਟ ਵੀ ਮੇਰੀ ਲਾਈ ਹੋਈ ਆ, ਦੇਖ ਲਿਓ ਤੁਸੀਂ। ਫਿਰ ਇੱਜ਼ਤ ਕੀ ਗੱਲ? ਤੁਸੀਂ ਮੈਨੂੰ ਫੋਨ ਕਰਦੇ ਤੇ ਮੈਂ ਫੋਨ ਤੇ ਹੀ ਤੁਹਾਡੇ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਤੇ ਵੀ ਆਂਦਾ ਤਾ। ਜੇ ਕੋਈ ਪੁਲਿਸ ਵਾਲਾ ਤੰਗ ਕਰਦਾ ਤਾਂ ਤੁਸੀਂ ਕਹਿੰਦੇ ਤੇ ਵੀ ਲੈ ਕਰਾਵਾਂ ਸਰਮੇ ਗੈਲ ਬਾਤ, ਇੰਨੇ 'ਚ ਤੁਹਾਡਾ ਕੰਮ ਸਰ ਜਾਂਦਾ ਤਾ। ਤਹਿਸੀਲ ਕੇ ਅੰਦਰ ਬੋਰਡ ਲਾਏ ਵੇ ਤੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਫੋਨ ਕਰੋ। ਮੇਰਾ ਕਰੈਕਟਰ ਮੇਰੇ ਖਿਆਲ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਆ, ਬਾਕੀ ਹਲਕੇ ਵਾਲਿਆਂ ਨੂੰ ਛੱਡ ਦਿਓ, ਤੁਹਾਨੂੰ ਤਾਂ ਪਤਾ ਹੀ ਹੈ ਨਾ। ਮੰਦਰ ਚੜ੍ਹਾ ਲਿਓ, ਕਦੇ 1 ਰੁਪਈਆ ਵੀ ਆਪਣੀ ਜ਼ਿੰਦਗੀ ਮੈਂ ਕਿਸੇ ਤੇ ਲਿਆ ਹੋ, ਇੱਕ ਪੈਸਾ। ਇੱਕ ਵਾਰੀ ਉਹ ਜੀਐਸਟੀ ਵਾਲਾ ਪੈਸੇ ਇਕੱਠੇ ਕਰਨ ਲੱਗ ਗਿਆ ਤਾਂ ਮੈਂ ਇਹੋ ਜਿਹਾ ਗੇਅਰ ਪਾਇਆ, ਕੱਲੀ ਕੱਲੀ ਦੁਕਾਨ ਪਰ ਮੁੜ ਕਾ ਗਿਆ ਤਾਂ ਪਤਾ ਤੁਹਾਡੇ ਯਾਦ ਹੋਣਾ, ਪਤਾ ਨਹੀਂ, ਪਤਾ ਨਹੀਂ, ਥਮੇ ਹੀ ਛੁਡਵਾ ਦਿਆ ਤਾਂ, ਨਹੀਂ ਮੈਂ ਰਗੜ ਦਿਆ ਤਾਂ। ਤੜਕੇ ਹੀ 4 ਵਜੇ ਜੁਨੇਜਾ ਜੀ ਕਹਿਣ ਲੱਗੇ ਵੀ ਇਹਨੂੰ ਬਖਸ਼ ਦੇ। ਔਰ ਕਦੇ ਤੁਸੀਂ ਬੈਠੇ ਆ, ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ, ਕਿਸੇ ਨਾਲ ਵੀ। ਇੱਕ ਵਾਰੀ ਤਾਂ ਇੱਥੇ ਹੀ ਕਾਂਗਰਸੀ ਦਾ ਇੱਕ ਉਸ ਪਰ 302 ਦਾ ਪਰਚਾ ਹੋ ਗਿਆ ਤਾਂ, ਥਮੇ ਇਕੱਠੇ ਹੋ ਕੇ ਆਏ, ਮੈਂ ਉਹਨੂੰ ਵੀ ਛੁਡਾਇਆ ਉਸ ਟਾਈਮ। ਸੋ ਮੇਰੀ ਬੇਨਤੀ ਆ ਵੀ ਆਪਣਾ ਪਰਿਵਾਰ ਆ ਇੱਕ, ਇਹ ਟਿਕਟ ਮੈਨੂੰ ਨਹੀਂ, ਡੇਰਾਬੱਸੀ ਹਲਕੇ ਨੂੰ ਮਿਲੀ ਆ, ਤੁਹਾਨੂੰ ਟਿਕਟ ਮਿਲੀ ਆ। ਤੁਸੀਂ ਆਪ ਨਾ ਆਪਣੀ ਆਤਮਾ ਤੋਂ ਪੁੱਛ ਲਿਓ ਵੀ ਮੈਨੂੰ ਫੋਨ ਕਰ ਸਕਾਂ ਕਿ ਰਾਣੀ ਨੂੰ ਕਰ ਸਕਾਂ ਕਿ ਗਾਂਧੀ ਨੂੰ ਕਰ ਸਕਾਂ। ਜਿਹੜਾ ਥਾਰਾ ਫੋਨ ਚੱਕ ਲੇ ਨਾ, ਉਹਨੂੰ ਪਾ ਦਿਓ ਵੋਟਾਂ, ਠੀਕ ਨਹੀਂ? ਜਿਹੜਾ ਚੱਕ ਲੇ। 2 ਮਿੰਟ ਰੁਕ ਜਾ ਯਾਰ, ਮੈਨੂੰ ਹੁਣ ਗੱਲ ਕਰਨ ਦੇ, ਡਿਸਟਰਬ ਨਾ ਕਰ। ਨੰਬਰ 2 ਪਰ ਤੁਸੀਂ ਮੇਰੇ ਕੰਮ ਨੋਟ ਕਰ ਲਿਓ ਔਰ ਮੇਰੇ ਵਿਰੋਧੀਆਂ ਕੇ ਨੋਟ ਕਰ ਲਿਓ। 7 ਸਾਲ ਹੋ ਗਏ ਨਾ ਹੁਣ ਸਰਕਾਰ ਬਦਲੀ ਨੂੰ, ਮੈਂ 5 ਸਾਲ ਲਾਏ ਆ। ਜੇ ਮੇਰੇ 5 ਸਾਲ ਕੇ ਕੰਮ, ਮੇਰੇ ਵਿਰੋਧੀਆਂ ਕੇ 7.5 ਸਾਲ ਕੇ ਕੰਮ, 10% ਵੀ ਹੋਵਾ ਨਾ, ਜੇ ਮੈਂ 100 ਰੁਪਏ ਖਰਚ ਕਰੇ ਆ, ਉਹਨਾਂ ਨੇ 10 ਰੁਪਏ ਵੀ ਕਰੇ ਹੋਣ ਨਾ, ਤਾਂ ਵੀ ਉਹ ਵੋਟਾਂ ਕੇ ਹੱਕਦਾਰ ਨੇ। ਦੇਖ ਲਿਓ, ਚੈੱਕ ਕਰ ਲਿਓ ਤੁਸੀਂ ਕੋਈ ਵੀ। ਉਦੋਂ ਐਡੇ ਠੱਗ ਆ, ਮੈਂ 1.5-1.5 ਲੱਖ ਰੁਪਇਆ 1000 ਪਰਿਵਾਰਾਂ ਕਾ ਪਾਸ ਕਰਵਾਇਆ। ਪਹਿਲੀ ਕਿਸ਼ਤ ਮਿਲ ਗਈ, ਦੂਸਰੀ ਕਿਸ਼ਤ ਦੇਣੇ ਵਾਸਤੇ ਗਰੀਬਾਂ ਤੋਂ 10-10, 15-15 ਹਜ਼ਾਰ ਰੁਪਏ ਰਿਸ਼ਵਤ ਲੈ ਰਹੇ ਆ। ਇੰਨੀ ਵੀ ਸ਼ਰਮ ਨਹੀਂ ਵੀ ਜਿਸਕੇ ਘਰਾਂ ਛੱਤ ਨਹੀਂ, ਉਹਨੂੰ ਤਾਂ ਬਖਸ਼ ਦੇ। ਦੱਸੋ ਕਿਸੇ ਨੂੰ ਬਖਸ਼ਿਆ ਹੋਵੇ ਨਾ? ਮਤਲਬ ਇੱਕ ਪਾਸੇ ਇੱਕ ਸਿਰੇ ਦਾ ਠੱਗ ਟੋਲਾ ਆ, ਜਿਹਨੇ ਆਪਣੇ ਹਲਕੇ ਨੂੰ ਬੁਰੀ ਤਰ੍ਹਾਂ ਲੁੱਟਿਆ। ਇੱਕ ਪਾਸੇ ਮੈਂ ਤੁਹਾਡੇ ਪਰਿਵਾਰ ਦਾ ਮੈਂਬਰ ਹਾਂ, ਤੁਹਾਡਾ ਬੱਚਾ ਹੈ। ਕੱਲੀ ਕੱਲੀ ਦੱਸੋ ਮੇਰੇ ਤੋਂ ਬਗੈਰ ਕੋਈ ਗਲੀ ਮਾ, ਜੇ ਮੇਰੇ ਤੇ ਬਗੈਰ ਨਾ ਜੀ ਕੋਈ ਗਲੀ ਮਾ ਹੀ ਆਇਆ ਹੋਵੇ ਘੁੰਮਣ ਵਾਸਤੇ ਨਾ, ਤਾਂ ਵੀ ਵੋਟਾਂ ਦੇ ਹੱਕਦਾਰ ਆ। ਫਿਰ 20 ਸਾਲ ਰਹੀ ਹੈ ਮਹਾਰਾਣੀ ਪ੍ਰਨੀਤ ਕੌਰ ਮੈਂਬਰ ਪਾਰਲੀਮੈਂਟ, 20 ਸਾਲ। 1 ਰੁਪਈਆ ਗ੍ਰਾਂਟ ਮੇਰੇ ਹਲਕੇ ਨੂੰ ਦਈ ਹੋਈ, 1 ਰੁਪਈਆ। 30 ਕਰੋੜ ਤਾਂ ਗ੍ਰਾਂਟ ਹੁੰਦੀ ਹੈ ਸਾਲ ਕੀ, 30 ਕਰੋੜ ਹੁੰਦੀ ਹੈ ਜੀ 5 ਸਾਲਾਂ ਦੀ ਗ੍ਰਾਂਟ ਐਮਪੀ ਕੇ ਪਾਸ। ਫਿਰ ਐਮਪੀ ਕਿੱਡੇ ਕਿੱਡੇ ਕੰਮ ਕਰਵਾ ਸਕਾ, ਪੁਲ ਬਣਾ ਸਕਾ, ਸੜਕਾਂ ਬਣਾ ਸਕਾ, ਸਲਿੱਪ ਰੋਡਾਂ ਬਣਵਾ ਸਕਦਾ? ਦੱਸ ਦਿਓ ਕੋਈ ਗੱਲ ਵਿਜ਼ਨ ਵਾਲੀ ਹੋਈ ਹੋਵੇ। ਆਹ ਕਿੱਡੇ ਕਿੱਡੇ ਐਕਸਪ੍ਰੈਸਵੇ ਬਣ ਰਹੇ ਆ, ਦੋਨੇ ਪਾਸੇ ਸਲਿੱਪ ਰੋਡਾਂ ਬਾਰੇ ਕਿਸੇ ਨੇ ਗੱਲ ਨਹੀਂ ਕਰੀ। ਆਪਣੇ ਹਲਕੇ ਨੂੰ ਉਸਕਾ ਫਾਇਦਾ ਕੋਈ ਨਹੀਂ ਹੋਣਾ, ਉਲਟਾ ਨੁਕਸਾਨ ਹੋ ਰਿਹਾ। ਜੇ ਮੈਂ ਲੋਕ ਸਭਾ ਕੇ ਅੰਦਰ ਗਏ ਹੋਇਆ, ਘੱਟ ਤੋਂ ਘੱਟ ਦੋਨੇ ਪਾਸੇ ਸਲਿੱਪ ਰੋਡਾਂ ਬਣਵਾ ਲੀਆਂ, ਆਪਣਾ ਲਾਲੜੂ ਏਰੀਆ ਤਾਂ ਚਮਕ ਜੂਗਾ ਨਾ। ਹੁਣ ਦੱਸੋ ਤੁਹਾਡੀ ਗੱਲ ਕਰਨੇ ਵਾਲਾ ਕੌਣ ਆ? ਐਮਐਲਏ ਆ, ਉਸਕਾ ਮੂੰਹ ਟੁੱਟ ਜੇ, ਜੇ ਹਲਕੇ ਕੀ ਗੱਲ ਕਰ ਲੇ। ਮਹਾਰਾਣੀ ਪ੍ਰਨੀਤ ਕੌਰ ਆ, ਲੋਕ ਸਭਾ ਮਾ ਬੋਲ ਕੇ ਰਾਜੀ ਨਹੀਂ। ਗਾਂਧੀ 5 ਸਾਲ ਐਮਪੀ ਰਿਹਾ, 2.5 ਸਾਲ ਲੋਕ ਸਭਾ ਮਾ ਗਿਆ, 2.5 ਸਾਲ ਗਿਆ ਹੀ ਨਹੀਂ। 5 ਸਾਲ ਕੇ ਅੰਦਰ ਕੱਲੇ 27 ਕੁਐਸਚਨ ਪੁੱਛੇ ਆ ਗਾਂਧੀ ਨੇ 5 ਸਾਲ ਮਾ, ਮਹਾਰਾਣੀ ਨੇ 15 ਪੁੱਛੇ ਆ ਸਾਰੇ।
30 ਕਰੋੜ ਗ੍ਰਾਂਟ ਮਾ ਤੇ 15.5 ਕਰੋੜ ਗ੍ਰਾਂਟ ਵਾਪਸ ਚਲੀ ਗਈ। ਮੈਂ ਮਿੰਨਤਾਂ ਕਰ ਕਰਕੇ ਬਾਦਲ ਸਾਹਿਬ ਤੋਂ ਪੈਸੇ ਲੈ ਕੇ ਆਂਦਾ ਤਾ ਵੀ ਆਪਣੇ ਹਲਕੇ 'ਚ ਲਾਣੇ ਆ। ਥਮੇ ਦੱਸੋ ਵੀ ਜੇ ਆਈ ਹੋਈ ਗ੍ਰਾਂਟ ਵੀ ਨਹੀਂ ਲਾ ਸਕਦੇ, ਕਾਹਦੇ ਵਾਸਤੇ ਦੇਣਾ? ਫਿਰ ਬੰਦਿਆਂ ਦਾ ਕਿਰਦਾਰ ਦੇਖ ਲਿਓ। ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਮਾ ਤਾਂ ਕਾਂਗਰਸ ਨੂੰ ਗਾਲਾਂ ਕੱਢਾ ਤਾ, ਹੁਣ ਕਾਂਗਰਸ ਮਾ ਵੜ ਗਿਆ, ਆਮ ਆਦਮੀ ਨੂੰ ਗਾਲਾਂ ਕੱਢਣ ਲੱਗ ਗਿਆ ਵੀ ਕਾਂਗਰਸ ਤੋਂ ਬੜੀ ਕਰਪਟ ਆ। ਹੁਣ ਕਾਂਗਰਸ ਪਵਿੱਤਰ ਹੋ ਗਈ ਗਾਂਧੀ ਕੇ ਵੜਦੇ ਤੇ? ਦੱਸੋ। ਮਹਾਰਾਣੀ ਸਾਹਿਬ, ਹੁਣ ਆਪਾਂ ਬੈਠੇ ਹਾਂ ਆਪਸ ਮਾ, ਕੱਲਾ ਇੱਕ ਸਰੋਪਾ ਪਾਣੇ ਤੇ ਆ, ਕੱਲਾ ਪਟਕਾ ਪਾਣੇ ਤੇ ਕਿਸੇ ਕੀ ਸਰਧਾ ਥੋੜੀ ਚੇਂਜ ਹੋ ਜਾਏ। ਦੇਖੋ, ਮੈਨੂੰ ਤੁਸੀਂ ਬਣਾਇਆ, ਮੈਂ ਕੱਲਾ ਹੀ ਤਾਂ ਨਾ ਬਾਦਲ ਸਾਹਿਬ, 250 ਕਰੋੜ ਰੁਪਈਆ ਤਾਂ ਦੁਰਗਿਆਣਾ ਟੈਂਪਲ ਤੇ।